Hello everyone, welcome back to my channel. ਕਾਫੀ ਦਿਨਾਂ ਤੋਂ ਸੋਚ ਰਹੀ ਸੀ ਬਿਰਿਆਨੀ ਬਣਾਉਣ ਲਈ। ਅੱਜ ਸਾਰੇ ਘਰ ਸੀਗੇ, ਸੋਚਿਆ ਚਲੋ ਅੱਜ ਬਿਰਿਆਨੀ ਬਣਾ ਲੈਂਦੇ, ਸਾਰੇ ਖਾ ਵੀ ਲੈਣਗੇ। ਅੱਜ ਮੈਂ ਬਣਾਵਾਂਗੀ ਮਸ਼ਰੂਮ ਬਿਰਿਆਨੀ, ਜੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਦੋ ਪੈਕੇਟ ਲਏ ਸੀ ਮਸ਼ਰੂਮ ਦੇ, ਨਾਲ ਹੀ ਇੱਥੇ ਮੈਂ ਮੰਗਾ ਲਈ ਸੀ ਚਾਵਲ। ਚਾਵਲ ਖਤਮ ਹੋ ਗਏ ਸੀ, ਇਸ ਲਈ ਇੱਥੇ ਮੈਂ ਬਿਰਿਆਨੀ ਬਣਾਉਣ ਲਈ ਮੰਗਵਾਏ ਨੇ ਬਾਸਮਤੀ ਇੰਡੀਆ ਗੇਟ ਚਾਵਲ। ਮੈਂ ਜਦੋਂ ਵੀ ਬਿਰਿਆਨੀ ਵਗੈਰਾ ਬਣਾਉਂਦੀ ਨਾ, ਯਹੀ ਚਾਵਲ ਮੰਗਵਾਉਂਦੀ ਹਾਂ। ਇਹ ਬਹੁਤ ਹੀ ਇੱਕ ਇੱਕ ਦਾਣਾ ਖਿਲਾ ਖਿਲਾ ਬਣ ਕੇ ਤਿਆਰ ਹੁੰਦਾ। ਇੱਥੇ ਮੈਂ ਇੱਕ ਗਲਾਸ ਲੈ ਲਈ ਸੀ ਚਾਵਲ ਦੇ। ਇਹਨੂੰ ਹੁਣ ਅਸੀਂ ਖੁੱਲ੍ਹੇ ਪਾਣੀ ਦੋ ਤਿੰਨ ਵਾਰ ਧੋ ਲਵਾਂਗੇ। ਚਾਵਲ ਨੂੰ ਮੈਂ ਧੋ ਲਿਆ ਸੀ, ਇਹਨੂੰ ਪਾਣੀ ਪਾ ਕੇ ਨਾ ਅੱਧੇ ਘੰਟੇ ਲਈ ਰੱਖ ਦੇਵਾਂਗੇ ਸਾਈਡ 'ਤੇ ਸੋਕ ਹੋਣ ਲਈ। ਉਦੋਂ ਤੱਕ ਅਸੀਂ ਇੱਥੇ ਪਿਆਜ਼ ਕੱਟ ਲੈਂਦੇ ਹਾਂ ਬਿਰਿਆਨੀ 'ਚ ਪਾਉਣ ਵਾਸਤੇ, ਜੋ ਅਸੀਂ ਫਰਾਈ ਕਰਨਾ। ਇੱਥੇ ਮੈਂ ਚਾਰ ਮੀਡੀਅਮ ਸਾਈਜ਼ ਦੇ ਲਏ ਸੀ ਪਿਆਜ਼। ਉਹਨੂੰ ਇਸ ਤਰੀਕੇ ਨਾਲ ਲੰਬੇ ਲੰਬੇ ਸਲਾਈਸ ਵਿੱਚ ਪਿਆਜ਼ ਨੂੰ ਅਸੀਂ ਕੱਟਾਂਗੇ। ਪਿਆਜ਼ ਨੂੰ ਨਾ ਜ਼ਿਆਦਾ ਮੋਟਾ ਕੱਟਣਾ ਜਾਂ ਜ਼ਿਆਦਾ ਬਾਰੀਕ ਕੱਟਣਾ, ਮੀਡੀਅਮ ਸਾਈਜ਼ ਦੇ ਵਿੱਚ ਪਿਆਜ਼ ਨੂੰ ਕੱਟ ਕੇ ਤਿਆਰ ਕਰਾਂਗੇ, ਕਿਉਂਕਿ ਅਸੀਂ ਇਹਨੂੰ ਫਰਾਈ ਕਰਨਾ। ਮਸ਼ਰੂਮ ਮੇਰੇ ਅਤੇ ਮੇਰੇ ਹਸਬੈਂਡ ਦੀ ਬਹੁਤ ਹੀ ਫੇਵਰੇਟ ਹੈ। ਸਾਨੂੰ ਮਸ਼ਰੂਮ ਬਹੁਤ ਜ਼ਿਆਦਾ ਪਸੰਦ ਹੈ, ਇੰਨੀ ਕੁ ਪਸੰਦ ਹੈ ਕਿ ਸਾਨੂੰ ਭਾਵੇਂ ਤੁਸੀਂ ਨਾ ਚੌਥੇ ਦਿਨ ਮਸ਼ਰੂਮ ਬਣਾ ਕੇ ਦੇ ਦਿਓ। ਅਤੇ ਇੱਥੇ ਮੈਂ ਪਿਆਜ਼ ਨੂੰ ਨਾ ਕੱਟ ਲਿਆ ਸੀਗਾ ਅਤੇ ਦੋਨਾਂ ਹੱਥਾਂ ਨਾਲ ਇਸ ਤਰੀਕੇ ਨਾਲ ਪਿਆਜ਼ ਦੇ ਲੱਛੇ ਖੋਲ੍ਹ ਦੇਵਾਂਗੇ, ਕਿਉਂਕਿ ਅਸੀਂ ਇਹਨੂੰ ਫਰਾਈ ਕਰਾਂਗੇ। ਇੱਥੇ ਮੈਂ ਪਿਆਜ਼ ਦੇ ਸਾਰੇ ਲੱਛੇ ਖੋਲ੍ਹ ਦਿੱਤੇ ਸੀਗੇ ਅਤੇ ਕੜਾਹੀ 'ਤੇ ਤੇਲ ਪਾ ਤਾ ਸੀ ਦੋ ਵੱਡੇ ਚਮਚ, ਗਰਮ ਹੋਣ ਲਈ ਰੱਖ ਦਿੱਤਾ ਸੀ ਗੈਸ 'ਤੇ। ਤੇਲ ਗਰਮ ਹੋ ਗਿਆ ਸੀਗਾ, ਇਹਦੇ ਵਿੱਚ ਅਸੀਂ ਪਿਆਜ਼ ਹੀ ਨਾ ਜੋ ਕੱਟ ਕੇ ਰੱਖਿਆ ਉਹ ਪਾ ਦਿਆਂਗੇ। ਉਹਨੂੰ ਪਾ ਕੇ ਲਗਾਤਾਰ ਅਸੀਂ ਇਹਨੂੰ ਚਾਰ ਤਿੰਨ ਤੋਂ ਚਾਰ ਮਿੰਟ ਤੱਕ ਫਰਾਈ ਕਰਾਂਗੇ। ਬਸ ਇਹਦਾ ਕਲਰ ਚੇਂਜ ਕਰਨਾ, ਨੂੰ ਕਾਲੇ ਨਹੀਂ ਕਰਨਾ, ਸਾੜਨਾ ਨਹੀਂ ਹੈ ਪਿਆਜ਼ ਨੂੰ, ਬਸ ਇੱਥੇ ਪਿਆਜ਼ ਨੂੰ ਫਰਾਈ ਕਰਨਾ। ਜਦੋਂ ਤੱਕ ਪਿਆਜ਼ ਫਰਾਈ ਹੁੰਦੇ ਨਾ, ਉਦੋਂ ਤੱਕ ਅਸੀਂ ਮਸ਼ਰੂਮ ਲੈ ਲੈਂਦੇ ਹਾਂ। ਇੱਥੇ ਮੈਂ ਦੋ ਪੈਕਟ ਲਏ ਨੇ ਮਸ਼ਰੂਮ ਦੇ, ਇਹ ਚਾਰ ਸੌ ਗ੍ਰਾਮ ਹੋਣਗੇ ਮਸ਼ਰੂਮ। ਅਤੇ ਮਸ਼ਰੂਮ ਜਦੋਂ ਤੁਸੀਂ ਮਸ਼ਰੂਮ ਦਾ ਇਸਤੇਮਾਲ ਕਰਨਾ, ਤੁਸੀਂ ਕੋਸ਼ਿਸ਼ ਕਰੋ ਮਸ਼ਰੂਮ ਨੂੰ ਫਰੈਸ਼ ਹੀ ਲਓ, ਵਾਈਟ ਵਾਲੀ ਮਸ਼ਰੂਮ ਲਓ। ਅਤੇ ਮਸ਼ਰੂਮ ਨੂੰ ਚੰਗੀ ਤਰ੍ਹਾਂ ਹੀ ਦੋ ਤੋਂ ਤਿੰਨ ਵਾਰ ਖੁੱਲ੍ਹੇ ਪਾਣੀ 'ਚ ਧੋ ਲਿਆ ਸੀਗਾ, ਕਿਉਂਕਿ ਮਸ਼ਰੂਮ ਬਹੁਤ ਜ਼ਿਆਦਾ ਗੰਦਾ ਹੋਣਾ, ਖੁੱਲ੍ਹੇ ਪਾਣੀ 'ਚ ਧੋਣਾ ਬਹੁਤ ਜ਼ਰੂਰੀ ਹੈ। ਅਤੇ ਮਸ਼ਰੂਮ ਨੂੰ ਹੱਥਾਂ ਨਾਲ ਮਸਲ ਕੇ ਨਾ ਚੰਗੀ ਤਰ੍ਹਾਂ ਮੈਂ ਧੋ ਲਿਆ ਸੀਗਾ। ਹੁਣ ਅਸੀਂ ਛੰਨੀ ਦੇ ਵਿੱਚ ਮਸ਼ਰੂਮ ਨੂੰ ਪਾ ਦੇਵਾਂਗੇ। ਮਸ਼ਰੂਮ ਤੁਸੀਂ ਜਦੋਂ ਵੀ ਲਓ ਨਾ, ਫਰੈਸ਼ ਹੀ ਮਸ਼ਰੂਮ ਲਓ, ਕਾਲੀ ਮਸ਼ਰੂਮ ਤਾਂ ਬਿਲਕੁਲ ਵੀ ਨਾ ਲਓ। ਹੁਣ ਇੱਕ ਸਾਈਡ 'ਤੇ ਹੀ ਗੈਸ 'ਤੇ ਰੱਖ ਦਾਂਗੇ ਕੁੱਕਰ, ਉਹ 'ਚ ਪਾ ਦਾਂਗੇ ਪਾਣੀ ਅਤੇ ਇਹ 'ਚ ਅਸੀਂ ਬਣਾਉਣੇ ਚਾਵਲ। ਅਤੇ ਪਾਣੀ ਚਾਵਲ ਬਣਾਉਣ ਲੱਗੇ ਪਾਣੀ ਖੁੱਲ੍ਹਾ ਹੀ ਲਓ, ਜ਼ਿਆਦਾ ਲਓ ਡਬਲ। ਅਤੇ ਇਹਦੇ ਵਿੱਚ ਪਾ ਦਾਂਗੇ ਕੁਛ ਖੜ੍ਹੇ ਮਸਾਲੇ, ਦੋ ਤੋਂ ਤਿੰਨ ਤੇਜ਼ ਪੱਤਾ, ਇੱਕ ਟੁਕੜਾ ਦਾਲਚੀਨੀ ਦਾ, ਇੱਕ ਮੋਟੀ ਇਲਾਚੀ, ਛੇ ਸੱਤ ਲਏ ਸੀ ਮੈਂ ਕਾਲੀ ਮਿਰਚ ਸਾਬੁਤ, ਦੋ ਹਰੀ ਮਿਰਚ ਨੂੰ ਵਿੱਚੋਂ ਚੀਰ ਪਾ ਕੇ ਲਿਆ ਸੀਗਾ, ਸਵਾਦ ਅਨੁਸਾਰ ਨਮਕ, ਛੋਟੀ ਚਮਚ ਜੀਰਾ, ਤਿੰਨ ਤੋਂ ਚਾਰ ਲੌਂਗ ਅਤੇ ਨਾਲ ਹੀ ਅੱਧਾ ਨਿੰਬੂ ਦਾ ਰਸ ਪਾ ਤਾ ਸੀਗਾ, ਦੋ ਚਮਚ ਪਾ ਤੇ ਓਇਲ ਦੇ।
ਕੁਕਿੰਗ ਆਇਲ। ਇਹਨੂੰ ਚੰਗੀ ਤਰ੍ਹਾਂ ਹੀ ਪਹਿਲੇ ਮਿਕਸ ਕਰ ਦੇਵਾਂਗੇ। ਹੁਣ ਇਹਨੂੰ ਕਵਰ ਕਰਕੇ ਨਾ ਰੱਖ ਦਾਂਗੇ ਇੱਕ ਉਬਾਲ ਆਉਣ ਤੱਕ। ਜਦੋਂ ਤੱਕ ਉਬਾਲ ਆਉਂਦਾ, ਅਸੀਂ ਪਿਆਜ਼ ਚੈੱਕ ਕਰ ਲੈਣੇ। ਪਿਆਜ਼ ਸਾਡੇ ਫਰਾਈ ਹੋ ਗਏ ਸੀ, ਬਸ ਇੰਨੇ ਕੁ ਅਸੀਂ ਫਰਾਈ ਕਰਨਾ, ਇਹਨੂੰ ਕਾਲੇ ਬਿਲਕੁਲ ਵੀ ਨਹੀਂ ਕਰਨਾ, ਨਹੀਂ ਤੇ ਸਵਾਦ ਖਰਾਬ ਹੋ ਜਾਏਗਾ ਸਾਡੀ ਬਿਰਿਆਨੀ ਦਾ। ਹੁਣ ਅਸੀਂ ਪਿਆਜ਼ ਫਰਾਈ ਹੋ ਗਏ ਸੀ, ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਿਆਜ਼ ਨੂੰ ਇੱਕ ਪਲੇਟ ਦੇ ਵਿੱਚ ਕੱਢ ਦੇਵਾਂਗੇ। ਇਸ ਤਰੀਕੇ ਨਾਲ ਦਬਾਉਂਦੇ ਹੋਏ ਨਾ ਦੋਨੋਂ ਚਮਚੇ ਦੇ ਨਾਲ ਇਹਦਾ ਜਿੰਨਾ ਵੀ ਆਇਲ ਹੈ ਨਾ, ਸਾਰਾ ਆਇਲ ਕੜਾਹੀ ਵਿੱਚ ਕੱਢ ਦਾਂਗੇ ਅਤੇ ਹਲਕੇ ਹੱਥਾਂ ਨਾਲ ਦਬਾਉਂਦੇ ਹੋਏ ਨਾ ਪਿਆਜ਼ ਨੂੰ ਅਸੀਂ ਪਲੇਟ ਦੇ ਵਿੱਚ ਕੱਢਦੇ ਜਾਵਾਂਗੇ। ਇੱਥੇ ਮੈਂ ਸਾਰੇ ਪਿਆਜ਼ ਫਰਾਈ ਕਰ ਲਏ ਸੀ ਅਤੇ ਇੱਕ ਪਲੇਟ ਦੇ ਵਿੱਚ ਕੱਢ ਦਿੱਤਾ ਸੀਗਾ। ਹੁਣ ਅਸੀਂ ਇਹਨੂੰ ਹਲਕੇ ਹੱਥਾਂ ਨਾਲ ਨਾ ਫੋਕ ਦੇ ਨਾਲ ਖੋਲ੍ਹ ਦੇਵਾਂਗੇ ਇਹਨੂੰ ਅਤੇ ਇਹਨੂੰ ਠੰਡਾ ਹੋਣ ਲਈ ਹੀ ਸਾਈਡ 'ਤੇ ਰੱਖ ਦੇਵਾਂਗੇ। ਠੰਡਾ ਹੋ ਜਾਏਗਾ, ਫਿਰ ਇਸਤੇਮਾਲ ਕਰਾਂਗੇ। ਇੱਧਰ ਪਾਣੀ ਨੂੰ ਵਧੀਆ ਉਬਾਲ ਆ ਗਿਆ ਸੀ, ਇਹ 'ਚ ਪਾ ਦਾਂਗੇ ਚਾਵਲ। ਚਾਵਲ ਦਾ ਪਾਣੀ ਸਾਰਾ ਮੈਂ ਸੁੱਟ ਦਿੱਤਾ ਸੀਗਾ, ਇਹ ਚਾਵਲ ਨੂੰ ਹੀ ਕੁੱਕਰ ਦੇ ਵਿੱਚ ਪਾ ਦਿੱਤਾ ਸੀਗਾ। ਚਾਵਲ ਨੂੰ ਪਾ ਕੇ ਹੀ ਜ਼ਿਆਦਾ ਉਹਨਾਂ ਨੂੰ ਹਿਲਾਉਣਾ ਨਹੀਂ, ਤੇ ਚਾਵਲ ਨਾ ਟੁੱਟ ਜਾਣਗੇ। ਹਲਕਾ ਜਿਹਾ ਬਸ ਇਹਨੂੰ ਮਿਕਸ ਕਰਾਂਗੇ। ਹੁਣ ਇਹਨੂੰ ਸੱਤ ਤੋਂ ਅੱਠ ਮਿੰਟ ਤੱਕ ਗੈਸ 'ਤੇ ਰਹਿਣ ਦੇਵਾਂਗੇ ਅਤੇ ਇਹਨੂੰ ਅਸੀਂ ਅੱਸੀ ਪਰਸੈਂਟ ਚਾਵਲ ਨੂੰ ਅਸੀਂ ਕੁੱਕ ਕਰਨਾ, ਵੀਹ ਪਰਸੈਂਟ ਅਸੀਂ ਦਮ ਲਗਾਉਣ ਲੱਗੇ ਇਹਨੂੰ ਕੁੱਕ ਕਰਾਂਗੇ। ਹੁਣ ਇੱਥੇ ਅਸੀਂ ਕੱਟ ਲੈਣੇ ਮਸ਼ਰੂਮ। ਮਸ਼ਰੂਮ ਥੋੜ੍ਹਾ ਵੱਡਾ ਸਾਈਜ਼ ਸੀਗਾ ਮਸ਼ਰੂਮ ਦਾ ਅਤੇ ਇਹਨੂੰ ਮੈਂ ਦੋ ਪੀਸ ਵਿੱਚ ਕੱਟ ਰਹੀ ਹਾਂ। ਤੁਸੀਂ ਚਾਹੋ ਚਾਰ ਪੀਸ ਵਿੱਚ ਵੀ ਕੱਟ ਸਕਦੇ ਹੋ, ਬਟ ਇਹ ਮਸ਼ਰੂਮ ਕੀ ਹੁੰਦਾ ਕਿ ਸੁੰਗੜ ਕੇ ਨਾ ਬਹੁਤ ਛੋਟਾ ਸਾਈਜ਼ ਬਣ ਜਾਂਦਾ, ਇਸ ਲਈ ਸਾਰਾ ਸਵਾਦ ਹੀ ਮਸ਼ਰੂਮ ਦਾ। ਮੈਂ ਮਸ਼ਰੂਮ ਨੂੰ ਦੋ ਪੀਸ ਵਿੱਚ ਹੀ ਕੱਟ ਰਹੀ ਹਾਂ। ਅਤੇ ਇੱਥੇ ਮੈਂ ਮਸ਼ਰੂਮ ਨੂੰ ਕੱਟ ਲਿਆ ਸੀਗਾ ਅਤੇ ਮਸ਼ਰੂਮ ਤੁਸੀਂ ਦੇਖ ਸਕਦੇ ਵਾਈਟ ਵਾਲਾ ਮਸ਼ਰੂਮ ਸੀ, ਫਰੈਸ਼ ਮਸ਼ਰੂਮ ਸੀਗਾ। ਇਹਨੂੰ ਕੱਟ ਕੇ ਹੀ ਸਾਈਡ 'ਤੇ ਰੱਖ ਦਿੰਦੇ ਹਾਂ। ਇੱਧਰ ਚਾਵਲ ਨੂੰ ਵੀ ਹੋ ਗਿਆ ਸੀ ਸੱਤ ਤੋਂ ਅੱਠ ਮਿੰਟ, ਇਹਨੂੰ ਚੈੱਕ ਕਰ ਲੈਂਦੇ ਹਾਂ। ਅੱਸੀ ਪਰਸੈਂਟ ਇਹ ਕੁੱਕ ਹੋ ਗਏ ਸੀਗੇ, ਤੁਸੀਂ ਦੇਖ ਸਕਦੇ ਹੋ। ਬਸ ਇੰਨੇ ਅਸੀਂ ਕੁੱਕ ਕਰਨੇ ਸੀ। ਹੁਣ ਅਸੀਂ ਇਹਨੂੰ ਛੰਨੀ ਦੇ ਵਿੱਚ ਕੱਢ ਦੇਵਾਂਗੇ। ਇਹਨੂੰ ਛੰਨੀ 'ਚ ਕੱਢਦਾ ਹੀ ਚਾਵਲ ਨੂੰ ਸੀ ਅਤੇ ਇਹਨੂੰ ਠੰਡੇ ਪਾਣੀ ਨਾਲ ਧੋ ਲਿਆ ਸੀ, ਇਹਨੂੰ ਹੁਣ ਸਾਈਡ 'ਤੇ ਰੱਖ ਦਾਂਗੇ। ਇੱਥੇ ਇੱਕ ਮਸਾਲਾ ਬਣਾ ਲੈਂਦੇ ਹਾਂ। ਦਸ ਤੋਂ ਬਾਰਾਂ ਕਲੀਆਂ ਲਈਆਂ ਲਸਣ ਦੀਆਂ, ਦੋ ਇੰਚ ਟੁਕੜਾ ਲਿਆ ਸੀ ਅਦਰਕ ਦਾ, ਨਾਲ ਹੀ ਮੈਂ ਇੱਕ ਹਰੀ ਮਿਰਚ ਲਈ ਸੀਗੀ ਅਤੇ ਨਾਲ ਹੀ ਇਹਦੇ ਵਿੱਚ ਪਾ ਦਿਆਂਗੇ ਅਸੀਂ ਜੋ ਪਿਆਜ਼ ਫਰਾਈ ਕਰਕੇ ਰੱਖੇ ਸੀ ਨਾ, ਥੋੜ੍ਹੇ ਇਹ 'ਚ ਪਿਆਜ਼ ਪਾ ਦਾਂਗੇ। ਬਾਕੀ ਪਿਆਜ਼ ਅਸੀਂ ਦਮ ਲਗਾਉਣ ਲੱਗੇ ਪਾਵਾਂਗੇ। ਦੋ ਤੋਂ ਤਿੰਨ ਚਮਚ ਮੈਂ ਪਾ ਦਿੱਤੇ ਸੀ ਪਿਆਜ਼। ਹੁਣ ਇਹਨੂੰ ਚੋਪਰ 'ਚ ਪਾ ਕੇ ਚੋਪ ਕਰਾਂਗੇ। ਇਹਨੂੰ ਮਸਾਲੇ ਨੂੰ ਇਹਨੂੰ ਮੈਂ ਚੋਪ ਕਰ ਲਿਆ ਸੀ ਲਸਣ ਨੂੰ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਹੀ ਤਿਆਰ ਕਰਨਾ। ਹੁਣ ਇਹਨੂੰ ਇੱਕ ਪਲੇਟ ਦੇ ਵਿੱਚ ਅਸੀਂ ਕੱਢ ਦਾਂਗੇ।
ਤੇ ਇੱਧਰ ਹੁਣ ਅਸੀਂ ਜੋ ਸਬਜ਼ੀਆਂ ਕੱਟੀਆਂ ਸੀ ਨਾ ਮਸ਼ਰੂਮ, ਉਹਨੂੰ ਮੈਰੀਨੇਟ ਕਰ ਲੈਂਦੇ ਹਾਂ। ਇੱਕ ਬਾਉਲ ਦੇ ਵਿੱਚ ਪਾਵਾਂਗੇ ਮਸ਼ਰੂਮ, ਨਾਲ ਹੀ ਮੈਂ ਇੱਕ ਗਾਜਰ ਲਈ ਸੀ, ਉਹਨੂੰ ਬਾਰੀਕ ਕੱਟ ਲਿਆ ਸੀਗਾ, ਤੇ ਇੱਕ ਮੁੱਠੀ ਮੈਂ ਲਈ ਹਰੇ ਮਟਰ। ਨਾਲ ਹੀ ਥੋੜ੍ਹਾ ਜਿਹਾ ਪਾਵਾਂਗੇ ਕਸੂਰੀ ਮੇਥੀ, ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ। ਨਾਲ ਹੀ ਮੈਂ ਇੱਕ ਅੱਧੀ ਕੌਲੀ ਲਈ ਹੈ ਦਹੀਂ, ਫੈਂਟਿਆ ਦਹੀਂ ਸੀਗਾ। ਛੋਟੀ ਚਮਚ ਲਈ ਹਲਦੀ, ਦੋ ਚਮਚ ਲਏ ਪੀਸਿਆ ਧਨੀਆ, ਨਾਲ ਹੀ ਪਾਵਾਂਗੇ ਦੋ ਚਮਚ ਬਿਰਿਆਨੀ ਮਸਾਲਾ। ਤੇ ਬਿਰਿਆਨੀ ਮਸਾਲਾ ਤੁਸੀਂ ਵਧੀਆ ਕੰਪਨੀ ਦਾ ਹੀ ਇਸਤੇਮਾਲ ਕਰਨਾ। ਸਵਾਦ ਅਨੁਸਾਰ ਪਾ ਦਿਆਂਗੇ ਨਮਕ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਈ ਸੀ ਤੇ ਨਾਲ ਹੀ ਅੱਧਾ ਨਿੰਬੂ ਦਾ ਰਸ ਪਾ ਦਿਆਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਇਹਦੇ ਵਿੱਚ ਗਾਜਰ ਨਹੀਂ ਪਾਉਣਾ ਚਾਹੁੰਦੇ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਮੈਂ ਇੱਕ ਪਈ ਸੀ, ਇਸ ਲਈ ਮੈਂ ਇੱਕ ਛੋਟੀ ਜਿਹੀ ਗਾਜਰ ਪਾ ਦਿੱਤੀ ਸੀ। ਇਹਨੂੰ ਮੈਂ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੀ। ਮੈਂ ਇਹਦੇ ਵਿੱਚ ਨਾ ਲਸਣ ਦਾ ਪੇਸਟ ਪਾਉਣਾ ਭੁੱਲ ਗਈ ਸੀ, ਜੋ ਅਸੀਂ ਚੋਪਰ 'ਚ ਚੋਪ ਕਰਕੇ ਰੱਖਿਆ ਸੀਗਾ। ਉਹਨੂੰ ਨਹੀਂ ਪਾ ਦਿਆਂਗੇ ਦੋ ਚਮਚ। ਉਹਨੂੰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਹਿਲੇ ਮੈਂ ਇਹਨੂੰ ਚਮਚ ਨਾਲ ਹੀ ਮਿਕਸ ਕਰ ਰਹੀ ਸੀ, ਹੁਣ ਮੈਂ ਇਹਨੂੰ ਹੱਥ ਨਾਲ ਮਿਕਸ ਕਰ ਰਹੀ ਕਿਉਂਕਿ ਚਮਚ ਨਾਲ ਵਧੀਆ ਮਿਕਸ ਨਹੀਂ ਸੀ ਹੋ ਰਿਹਾ। ਇਹਨੂੰ ਅਸੀਂ ਮਿਕਸ ਕਰ ਲਿਆ ਹੈ ਬਹੁਤ ਵਧੀਆ ਤਰੀਕੇ ਨਾਲ। ਹੁਣ ਅਸੀਂ ਇਹਨੂੰ ਫਰਾਈ ਕਰਾਂਗੇ। ਮੈਂ ਕੜਾਹੀ ਦੇ ਵਿੱਚ ਨਾ ਜੋ ਇੱਥੇ ਮੈਂ ਪਿਆਜ਼ ਫਰਾਈ ਕੀਤੇ ਸੀ, ਉਹਦੇ 'ਚ ਥੋੜ੍ਹਾ ਤੇਲ ਕੱਢ ਲਿਆ ਸੀਗਾ। ਦੋ ਕੁ ਚਮਚ ਛੋਟੇ ਤੇਲ ਦੇ ਰਹਿਣ ਦਿੱਤੇ ਸੀ। ਉਹ 'ਚ ਅਸੀਂ ਨਾ ਜੋ ਮਤਲਬ ਕਿ ਮੈਰੀਨੇਟ ਕਰਕੇ ਰੱਖਿਆ ਸੀ, ਇਹਨੂੰ ਹੀ ਰੱਖਣਾ ਨਹੀਂ, ਨਾਲ ਦੇ ਨਾਲ ਕੜਾਹੀ 'ਚ ਪਾ ਦਿਆਂਗੇ। ਹੁਣ ਅਸੀਂ ਇਹਨੂੰ ਭੁੰਨਾਂਗੇ ਤੇ ਗੈਸ ਭੁੰਨਣ ਲੱਗਿਆ ਗੈਸ ਨੂੰ ਤੁਸੀਂ ਹਾਈ ਫਲੇਮ 'ਤੇ ਹੀ ਰੱਖਣਾ, ਕਿਉਂਕਿ ਮਸ਼ਰੂਮ 'ਚ ਨਾ ਬਹੁਤ ਸਾਰਾ ਪਾਣੀ ਹੁੰਦਾ, ਨਾਲ ਅਸੀਂ 'ਚ ਦਹੀਂ ਵੀ ਪਾਇਆ ਸੀ, ਦਹੀਂ ਦਾ ਵੀ ਆਪਣਾ ਪਾਣੀ ਹੁੰਦਾ। ਇਸ ਲਈ ਇਹਨੂੰ ਹਾਈ ਫਲੇਮ 'ਤੇ ਹੀ ਅਸੀਂ ਫਰਾਈ ਭੁੰਨਾਂਗੇ। ਇੱਥੇ ਦੋ ਤੋਂ ਤਿੰਨ ਮਿੰਟ ਲੱਗ ਜਾਂਦੇ ਨੇ। ਮਸ਼ਰੂਮ ਮੇਰੀ ਬਹੁਤ ਹੀ ਜ਼ਿਆਦਾ ਫੇਵਰੇਟ ਹੈ। ਉਹ ਤੁਸੀਂ ਇਸ ਤਰੀਕੇ ਨਾਲ ਵੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਤਾਂ ਵੀ ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਸਾਰਾ ਪਾਣੀ ਸੁੱਕ ਗਿਆ ਸੀਗਾ ਮਸ਼ਰੂਮ 'ਚੋਂ, ਮਸ਼ਰੂਮ ਇੱਕਦਮ ਡਰਾਈ ਹੋ ਗਈ ਸੀਗੀ। ਇਹਦੀ ਗੈਸ ਅਸੀਂ ਬੰਦ ਕਰ ਦਾਂਗੇ, ਇਹਨੂੰ ਰੱਖ ਦਾਂਗੇ ਦੂਸਰੀ ਸਾਈਡ 'ਤੇ। ਇਸੇ ਸਾਈਡ 'ਤੇ ਹੁਣ ਅਸੀਂ ਰੱਖਾਂਗੇ ਕੁੱਕਰ। ਕੁੱਕਰ ਗਰਮ ਹੋਣ 'ਤੇ ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ। ਜੋ ਦੇਸੀ ਘਿਓ ਮੈਲਟ ਹੋ ਜਾਏਗਾ ਨਾ, ਪਿਘਲ ਜਾਏਗਾ। ਕੁੱਕਰ ਨੂੰ ਗੈਸ ਤੋਂ ਨੀਚੇ ਲਾ ਲਵਾਂਗੇ। ਇਹ 'ਚੋਂ ਲਗਾਵਾਂਗੇ ਬਿਰਿਆਨੀ ਲਈ ਦਮ। ਉਹਦੇ ਲਈ ਅਸੀਂ ਸਭ ਤੋਂ ਪਹਿਲੇ ਥੱਲੇ ਲਹਿਰ ਲਗਾਵਾਂਗੇ ਸਬਜ਼ੀ ਦੀ, ਮਸ਼ਰੂਮ ਵਾਲੀ। ਚੰਗੀ ਤਰ੍ਹਾਂ ਇਸ ਚਾਰੋਂ ਸਾਈਡ 'ਤੇ ਲਹਿਰ ਲਗਾ ਕੇ ਫਿਰ ਉੱਪਰ ਹੀ ਚਾਵਲ ਪਾਵਾਂਗੇ, ਚਾਵਲ ਦੀ ਦੂਸਰੀ ਲਹਿਰ ਲਗਾਵਾਂਗੇ। ਉਹ ਚਾਰੋਂ ਤਰਫ ਚੰਗੀ ਤਰ੍ਹਾਂ ਦੀ ਅਸੀਂ ਸਪਰੈਡ ਕਰਨਾ ਚਾਵਲ ਨੂੰ ਵੀ ਚਾਰੋਂ ਸਾਈਡ। ਉੱਪਰ ਹੁਣ ਲਗਾ ਦਾਂਗੇ ਅਸੀਂ ਕੇਸਰ ਦਾ ਦੁੱਧ। ਇਹ ਦੁੱਧ ਮੈਂ ਕੋਸਾ ਲੈ ਕੇ ਨਾ ਵਿੱਚ ਕੇਸਰ ਨੂੰ ਡਿਪ ਕਰਕੇ ਰੱਖ ਦਿੱਤਾ ਸੀਗਾ। ਹੁਣ ਉਹਨੂੰ ਅੱਧਾ ਅਸੀਂ ਕੌਲੀ ਇਸ ਟਾਈਮ 'ਤੇ ਪਾ ਦਾਂਗੇ, ਨਾਲ ਹੀ ਪਾਵਾਂਗੇ ਕਸੂਰੀ ਮੇਥੀ। ਤੁਸੀਂ ਚਾਹੋ ਇਸ ਸਾਈਡ 'ਤੇ ਹਰਾ ਧਨੀਆ ਪਾ ਸਕਦੇ ਹੋ। ਹੁਣ ਜਿਹੀ ਪਿਆਜ਼ ਨੂੰ ਫਰਾਈ ਕਰਕੇ ਰੱਖਿਆ ਸੀ ਨਾ, ਹੁਣ ਇੱਕ ਲਹਿਰ ਅਸੀਂ ਪਿਆਜ਼ ਫਰਾਈ ਵੀ ਪਾ ਦਿਆਂਗੇ ਉੱਪਰ। ਹੁਣ ਇਹਦੇ ਉੱਪਰ ਫਿਰ ਅਸੀਂ ਪਾ ਦਿਆਂਗੇ ਸਬਜ਼ੀ ਦੀ ਇੱਕ ਹੋਰ ਲਹਿਰ ਲਾ ਦਿਆਂਗੇ।
ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਮਸ਼ਰੂਮ ਬਿਰਿਆਨੀ। ਅਗਰ ਤੁਸੀਂ ਕਦੇ ਟਰਾਈ ਨਹੀਂ ਕੀਤੀ, ਟਰਾਈ ਜ਼ਰੂਰ ਕਰਿਓ, ਬਹੁਤ ਹੀ ਟੇਸਟੀ ਲੱਗਦਾ। ਇਸੇ ਤਰੀਕੇ ਨਾਲ ਪਹਿਲੀ ਲੇਅਰ ਬਣਾ ਕੇ ਤਿਆਰ ਕੀਤੀ, ਉਸੇ ਤਰੀਕੇ ਨਾਲ ਦੂਸਰੀ ਵੀ ਤਿਆਰ ਕਰਾਂਗੇ। ਸਬਜ਼ੀ ਦੀ ਲੇਅਰ ਲਗਾਤੀ, ਉੱਪਰ ਫਿਰ ਚਾਵਲ ਦੀ ਲਗਾ ਦਿਆਂਗੇ ਤੇ ਚਾਰੋਂ ਸਾਈਡ ਹੀ ਚੰਗੀ ਤਰ੍ਹਾਂ ਫੈਲਾ ਦਿਆਂਗੇ ਇਹਨਾਂ ਨੂੰ। ਹੁਣ ਉੱਪਰ ਫਿਰ ਕੇਸਰ ਵਾਲਾ ਜੋ ਦੁੱਧ ਸੀ ਨਾ, ਉਹ ਸਾਰਾ ਹੀ ਪਾ ਦਿਆਂਗੇ। ਇਹ ਮਸ਼ਰੂਮ ਬਿਰਿਆਨੀ ਕਿਹਦੀ ਕਿਹਦੀ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀ ਅੱਜ ਦੀ ਵੀਡੀਓ ਥੋੜ੍ਹੀ ਵੀ ਚੰਗੀ ਲੱਗੇ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਮੇਰੇ ਚੈਨਲ 'ਤੇ ਨਵੇਂ ਤੋਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ। ਹੁਣ ਇਸੇ ਤਰੀਕੇ ਦੇ ਨਾਲ ਉੱਪਰ ਫਰਾਈ ਕੀਤੇ ਪਿਆਜ਼ ਵੀ ਪਾ ਦਿਆਂਗੇ ਔਰ ਨਾਲ ਹੀ ਛੋਟੀ ਚਮਚ ਪਾ ਦਿਆਂਗੇ ਬਿਰਿਆਨੀ ਦਾ ਮਸਾਲਾ, ਇਹਨਾਂ ਫਲੇਵਰ ਬਹੁਤ ਵਧੀਆ ਆਏਗਾ। ਤੇ ਦੋ ਚਮਚ ਪਾ ਦਾਂਗੇ ਆਇਲ ਦਾ। ਜੋ ਅਸੀਂ ਜਿਹਦੇ ਅਸੀਂ ਪਿਆਜ਼ ਫਰਾਈ ਕੀਤੇ ਸੀ ਨਾ, ਉਹੀ ਮੈਂ ਦੋ ਤੋਂ ਤਿੰਨ ਚਮਚ ਆਇਲ ਦੇ ਪਾ ਦਿੱਤੇ ਸੀ। ਇਹਨੂੰ ਕਵਰ ਕਰ ਦਿੱਤਾ ਸੀ। ਹੁਣ ਗੈਸ 'ਤੇ ਹੀ ਰੱਖਿਆ ਸੀ ਤਵਾ, ਤਵਾ ਗਰਮ ਹੋ ਗਿਆ ਸੀ, ਉੱਪਰ ਅਸੀਂ ਰੱਖ ਦਿੱਤਾ ਸੀ ਕੁੱਕਰ ਤੇ ਕੁੱਕਰ ਦੇ ਉੱਪਰ ਹੀ ਹੈਵੀ ਚੀਜ਼ ਰੱਖਾਂਗੇ। ਸੋ ਮੈਂ ਇੱਥੇ ਰੱਖ ਦਿੱਤਾ ਸੀ ਚਕਲਾ, ਜਿੱਥੇ ਮੈਂ ਰੋਟੀ ਵੇਲਦੀ ਹਾਂ, ਤੇ ਗੈਸ ਦੀ ਫਲੇਮ ਨੂੰ ਰੱਖ ਦੇਵਾਂਗੇ ਮੀਡੀਅਮ ਟੂ ਲੋ ਤੇ ਇੱਥੇ ਵੀਹ ਤੋਂ ਪੱਚੀ ਮਿੰਟ ਲੱਗਣਗੇ। ਉਦੋਂ ਤੱਕ ਅਸੀਂ ਇੱਥੇ ਰਾਇਤਾ ਬਣਾ ਲੈਂਦੇ ਹਾਂ। ਮੈਂ ਇੱਥੇ ਲਿਆ ਦਹੀਂ। ਦਹੀਂ ਨੂੰ ਚੰਗੀ ਤਰ੍ਹਾਂ ਪਹਿਲਾਂ ਮੈਂ ਫੇਂਟ ਲਿਆ ਸੀਗਾ। ਹੁਣ ਇਹ 'ਚ ਪਾ ਦਿਆਂਗੇ ਪਿਆਜ਼, ਨਾਲ ਹੀ ਮੈਂ ਇਹ 'ਚ ਪਾਤੀ ਸੀ ਪਕੌੜੀਆਂ। ਮੈਂ ਇੱਥੇ ਪਕੌੜੀਆਂ ਦਾ ਰਾਇਤਾ ਬਣ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਹਰੀ ਚਟਨੀ ਦਾ ਰਾਇਤਾ ਵੀ ਬਣਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਲੱਗਦਾ। ਮੈਂ ਸਿਰਫ ਪਕੌੜੀਆਂ ਤੇ ਪਿਆਜ਼ ਹੀ ਪਾਏ ਸੀਗੇ, ਨਮਕ ਵਗੈਰਾ ਜਦੋਂ ਖਾਵਾਂਗੇ ਉਦੋਂ ਪਾਵਾਂਗੇ। ਵੀਹ ਮਿੰਟ ਹੋ ਗਏ ਸੀਗੇ, ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਸੀ। ਤੁਸੀਂ ਦੇਖ ਸਕਦੇ ਹੋ ਸਾਡੀ ਬਿਰਿਆਨੀ ਬਣ ਕੇ ਤਿਆਰ ਹੈ। ਤੁਸੀਂ ਬਿਰਿਆਨੀ ਨੂੰ ਜਦੋਂ ਵੀ ਅਸੀਂ ਚਲਾਉਂਦੇ ਨਾ, ਤੇ ਇੱਕ ਸਾਈਡ ਤੋਂ ਇਹਨੂੰ ਚਲਾਈਏ ਸਟਾਰਟਿੰਗ ਤੇ, ਤਾਂ ਕਿ ਸਾਡੇ ਚਾਵਲ ਟੁੱਟਣ ਨਾ। ਇੱਥੇ ਸਾਡੀ ਬਿਰਿਆਨੀ ਬਣ ਕੇ ਤਿਆਰ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਅਗਰ ਤੁਸੀਂ ਗਾਜਰ ਨਹੀਂ ਪਾਉਣਾ ਚਾਹੁੰਦੇ ਤਾਂ ਗਾਜਰ ਨੂੰ ਤੁਸੀਂ ਇੱਥੇ ਸਕਿਪ ਵੀ ਕਰ ਸਕਦੇ ਹੋ। ਬਿਨਾਂ ਗਾਜਰ ਤੋਂ ਹੀ ਬਹੁਤ ਟੇਸਟੀ ਲੱਗਦੀ। ਮੇਰੇ ਕੋਲ ਸੀ, ਇਸ ਲਈ ਮੈਂ ਅੱਧੀ ਗਾਜਰ ਪਾ ਦਿੱਤੀ ਸੀ। ਹੁਣ ਇੱਥੇ ਲਗਾ ਲੈਣੇ ਪਲੇਟ। ਇੱਥੇ ਮੈਂ ਪਾਤੀ ਬਿਰਿਆਨੀ, ਦਹੀਂ, ਦਹੀਂ ਦੇ ਉੱਪਰ ਹਲਕਾ ਜਿਹਾ ਨਮਕ, ਲਾਲ ਮਿਰਚ ਤੇ ਨਾਲ ਹੀ ਕਸੂਰੀ ਮੇਥੀ ਪਾਤੀ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀ ਵੀਡੀਓ ਕਿੱਥੇ ਕਿੱਥੇ ਤੁਸੀਂ ਦੇਖਦੇ ਹੋ, ਮੈਨੂੰ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸੋ। ਮੈਨੂੰ ਬਹੁਤ ਹੀ ਚੰਗਾ ਲੱਗਦਾ ਸੁਣ ਕੇ ਕਿ ਮੇਰੀ ਵੀਡੀਓ ਕਿੱਥੇ ਕਿੱਥੇ ਦੇਖਦੇ ਹੋ। ਲੋ ਜੀ, ਸਾਡਾ ਤੇ ਇੱਥੇ ਲੰਚ ਤਿਆਰ ਹੈ। ਕਿਹਦਾ ਕਿਹਦਾ ਫੇਵਰੇਟ ਜ਼ਰੂਰ ਦੱਸਣਾ। ਫਿਰ ਮਿਲਦੀ ਇੱਕ ਨਵੀਂ।